ਆਖਰੀ ਪਲਾਂ 'ਚ ਹੈ, ਆਖਰੀ ਸਾਹਾਂ ਤੇ ਹੈ, ਕਿਉਂਕਿ ਮੋਦੀ ਜੀ ਨੇ ਆਪਦੇ ਰਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਨਤਾ ਨੂੰ ਰਾਹਤ ਨਹੀਂ ਦਿੱਤੀ। ਜਿਨ੍ਹਾਂ ਵਾਅਦਿਆਂ ਤੇ ਮੋਦੀ ਜੀ ਨੇ ਰਾਜ ਕੀਤਾ ਸੀ ਜਾਂ ਆਏ ਸੀ ਰਾਜ ਦੇ ਵਿੱਚ, ਮਹਿੰਗਾਈ ਨੂੰ ਦੂਰ ਕਰਨਾ, 15 ਲੱਖ ਰੁਪਇਆ ਘਰ ਘਰ ਦੇਣਾ, ਪੈਟਰੋਲ ਡੀਜ਼ਲ ਦੇ ਰੇਟ ਘਟਾਣੇ ਔਰ ਹਰ ਆਦਮੀ ਨੂੰ ਨੌਕਰੀ ਦੇਣੀ, ਜਿਹੜੀ ਕਿ ਉਹਨਾਂ ਨੇ 2 ਕਰੋੜ ਦਾ ਵਾਅਦਾ ਕੀਤਾ ਸੀ। ਲੇਕਿਨ ਅੱਜ ਬੇਰੋਜ਼ਗਾਰੀ ਇੰਨੀ ਵੱਧ ਚੁੱਕੀ ਹੈ ਜਿਹਨਾਂ ਦਾ ਇੱਕ ਰਿਕਾਰਡ ਕਾਇਮ ਹੋ ਚੁੱਕਿਆ ਹੈ। ਮਹਿੰਗਾਈ ਦਾ ਵੀ ਇੱਕ ਰਿਕਾਰਡ ਕਾਇਮ ਹੋ ਚੁੱਕਿਆ ਹੈ। ਮੋਦੀ ਜੀ ਨੇ ਸਿਰਫ ਤੇ ਸਿਰਫ ਆਪਦੇ 22 ਦੋਸਤਾਂ ਦਾ ਸਾਥ ਦਿੱਤਾ ਹੈ। ਜਿੰਨਾ ਵੀ ਰੁਪਈਆ ਕਮਾਇਆ ਹੈ, ਉਹਨਾਂ ਦੇ ਦੋਸਤਾਂ ਨੇ ਕਮਾਇਆ ਹੈ। 22 ਬੰਦਿਆਂ ਦੇ ਕੋਲ 70,000 ਕਰੋੜ ਲੋਕਾਂ ਦੀ ਬਰਾਬਰ ਦੀ ਸੰਪਦਾ ਹੈ। ਉਹ ਉਹਨਾਂ ਦੇ ਅਡਾਨੀ, ਅੰਬਾਨੀ ਜਾਂ ਜਿਹੜਾ ਦੇਸ਼ ਛੱਡ ਕੇ ਚਲੇ ਗਏ, ਭੱਜ ਗਏ ਉਹ। ਦੂਜੀ ਗੱਲ ਜਿਹੜੀ ਸੀ ਕਿ ਜਦੋਂ ਦੀ ਨੋਟਬੰਦੀ ਕੀਤੀ ਸੀ ਮੋਦੀ ਜੀ ਨੇ, ਉਸ ਤੋਂ ਬਾਅਦ ਇਹ ਦੇਸ਼ ਥੱਲੇ ਹੀ ਗਿਰਦਾ ਗਿਆ। ਇਸ ਦੀ ਆਰਥਿਕ ਵਿਵਸਥਾ ਇੰਨੀ ਕੁ ਬੁਰੀ ਹਾਲਤ 'ਚ ਆ ਗਈ ਕਿ ਅੱਜ 2 ਜੂਨ ਦੀ ਰੋਟੀ ਕਮਾਉਣਾ ਵੀ ਬਹੁਤ ਮੁਸ਼ਕਿਲ ਹੋ ਗਿਆ। ਔਰ ਮੋਦੀ ਜੀ ਨੇ ਉਸ ਵੇਲੇ ਇੱਕ ਡਰਾਮਾ ਕੀਤਾ ਸੀ। ਮੈਂ ਕਹਿੰਦਾ ਇਹ ਔਲਾਦ ਵਾਸਤੇ ਸਭ ਤੋਂ ਮਾੜੀ ਗੱਲ ਹੈ ਕਿ ਉਹਨਾਂ ਨੇ ਆਪ ਦੀ ਮਾਂ ਨੂੰ 4000 ਰੁਪਏ ਲੈਣ ਵਾਸਤੇ ਵੀ ਲਾਈਨ ਵਿੱਚ ਖੜਾ ਕਰਤਾ ਸੀ। ਛੇ ਭਰਾ ਨੇ ਮੋਦੀ ਜੀ, ਤੇ ਇਹ ਜਨਤਾ ਨੇ ਗੱਲ ਸੁਣਨੀ ਹੈ, ਸੰਸਕਾਰ ਦੀ ਗੱਲ ਕਰਦਾ ਕਿ ਮਾਂ ਸਭ ਤੋਂ ਵੱਡੀ ਨੇਮਤ ਹੁੰਦੀ ਹੈ ਔਰ ਉਸ ਨੂੰ ਵੀ 4000 ਰੁਪਏ ਕਢਵਾਉਣ ਵਾਸਤੇ ਮੋਦੀ ਜੀ ਨੇ ਲਾਈਨ 'ਚ ਖੜਾ ਕਰਤਾ। ਹੁਣ ਮੈਂ ਆਣਾ ਕਿ ਦੇਸ਼ ਦੇ ਅੰਦਰ ਬਦਲਾਵ ਦੀ ਜਿਹੜੀ ਲਹਿਰ ਹੈ, ਉਸ ਲਹਿਰ ਦੇ ਵਿੱਚ ਪੰਜਾਬ ਸਭ ਤੋਂ ਅੱਵਲ ਨੰਬਰ ਦਾ ਸਾਥ ਦੇਗਾ ਇੰਡੀਆ ਗਠਬੰਧਨ ਦਾ, ਕਿਉਂਕਿ ਪੰਜਾਬ ਦੇ ਅੰਦਰ ਕਾਂਗਰਸ ਦੀ ਇੱਕ ਲਹਿਰ ਚੱਲ ਰਹੀ ਹੈ, ਉਹ ਵੀ ਇਸ ਵਾਸਤੇ ਕਿ ਆਪ ਦਾ ਬਦਲਾਵ ਲੋਕਾਂ ਨੇ ਵੇਖ ਲਿਆ। ਆਪ ਦਾ ਵੀ ਚਾਅ ਜਿਹੜਾ ਜਨਤਾ ਦਾ ਸੀ, ਉਹ ਉਤਰ ਗਿਆ। ਆਪ ਦੇ ਟਾਈਮ ਹੁਣ ਇੱਥੇ ਸਭ ਤੋਂ ਜ਼ਿਆਦਾ ਗੁੰਡਾਗਰਦੀ, ਨਸ਼ਾਖੋਰੀ ਔਰ ਦਿਨ ਦਿਹਾੜੇ ਮਾਰ ਕਾਟ ਚੱਲ ਰਹੀ ਹੈ, ਜਿਹਦਾ ਆਪ ਨੇ ਕੋਈ ਇਲਾਜ ਨਹੀਂ ਕਰ ਸਕੀ। ਮੈਂ ਹੁਣ ਸਭ ਜਨਤਾ ਨੂੰ ਇੱਕ ਬੇਨਤੀ ਕਰਨਾ ਚਾਹਣਾ ਕਿ ਅਗਰ ਤੁਸੀਂ ਸੱਚਮੁੱਚ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹੋ, ਜਿਹੜਾ ਅੱਜ ਤੋਂ ਅੱਜ ਸਭ ਤੋਂ ਵੱਡਾ ਮੁੱਦਾ ਹੈ, ਅਗਰ ਤੁਸੀਂ ਆਪਦੀ ਜਨਰੇਸ਼ਨ ਨੂੰ ਬਚਾਉਣਾ ਚਾਹੁੰਦੇ ਹੋ, ਉਹਨਾਂ ਨੂੰ ਚੰਗੀ ਪੜ੍ਹਾਈ ਕਰਵਾਉਣਾ ਚਾਹੁੰਦੇ ਹੋ, ਉਹਨਾਂ ਨੂੰ ਰੋਜ਼ਗਾਰ ਦਿਵਾਉਣਾ ਚਾਹੁੰਦੇ ਹੋ, ਤਾਂ ਇੱਕੋ ਕੱਲੀ ਕਾਂਗਰਸ ਤੇ ਇੰਡੀਆ ਗਠਬੰਧਨ ਦੀ ਪਾਰਟੀ ਹੈ। ਔਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਖੜਗੇ ਸਾਹਿਬ ਇੰਨੀ ਮਿਹਨਤ ਕਰ ਰਹੇ ਹੈ ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਬਦਲਾਵ ਤੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਹੀ ਨਜ਼ਰ ਆ ਰਹੇ ਹੈ। ਮੈਂ ਸਾਰੀ ਜਨਤਾ ਨੂੰ ਅਪੀਲ ਕਰਾਂਗਾ, ਕਿਰਪਾ ਕਰਕੇ ਇੱਕ ਵਾਰੀ ਹੁਣ ਕਾਂਗਰਸ ਨੂੰ ਦੁਬਾਰਾ ਲਿਆਓ ਔਰ ਕਾਂਗਰਸ ਹੀ ਇਸ ਦੇਸ਼ ਨੂੰ ਬਚਾ ਸਕਦੀ ਹੈ ਔਰ ਇਸ ਦੇਸ਼ ਦਾ ਭਲਾ ਹੋ ਸਕਦਾ ਹੈ। ਜੈ ਹਿੰਦ, ਜੈ ਭਾਰਤ।
ਸਰ, ਤੁਹਾਡੇ ਹਿਸਾਬ ਨਾਲ ਕਿੰਨੀਆਂ ਸੀਟਾਂ ਲੈ ਰਹੀ ਜੀ ਕਾਂਗਰਸ?
ਦੇਖੋ ਜੀ, ਵੈਸੇ ਤਾਂ ਰਾਜਨੀਤੀ ਦੇ ਅੰਦਰ ਭਵਿੱਖਬਾਣੀ ਕਰਨੀ ਖਤਰੇ ਦੀ ਘੰਟੀ ਹੁੰਦੀ ਹੈ, ਲੇਕਿਨ ਜਿਹੜਾ ਇੱਕ ਮਾਹੌਲ ਚੱਲ ਰਿਹਾ ਹੈ, ਕਾਂਗਰਸ ਪਾਰਟੀ ਤੇ ਇੰਡੀਆ ਗਠਬੰਧਨ, ਮੈਂ ਕੱਲੀ ਨਹੀਂ ਇਹਨੂੰ ਕਿਤੇ ਵੀ ਲਾਂਗਾ, ਘੱਟੋ ਘੱਟ, ਘੱਟੋ ਘੱਟ 300 ਸੀਟਾਂ ਲਏਗੀ ਤੇ ਸਰਕਾਰ ਬਣਾਏਗੀ ਬਹੁਤ ਅੱਛੇ ਢੰਗ ਨਾਲ। ਔਰ ਬੀਜੇਪੀ ਜਾਂ ਜਿਹੜੀ ਐਨਡੀਏ ਹੈ, ਉਸ ਨੂੰ ਜਨਤਾ ਨੇ ਨਕਾਰਤਾ, ਉਹਨੂੰ 200 ਸੀਟਾਂ ਵੀ, ਮੇਰੀ ਖਿਆਲ ਹੈ ਅੱਜ ਜਿਹੜਾ VOTING ਚਰਨ ਚੱਲ ਰਿਹਾ ਹੈਗਾ, ਉਸ ਦੇ ਲਿਹਾਜ਼ ਨਾਲ 200 ਸੀਟਾਂ ਜਾਂ 210 ਸੀਟਾਂ ਤੋਂ ਵੱਧ ਸੀਟਾਂ ਨਹੀਂ ਆ ਸਕਦੀਆਂ।
ਠੀਕ।